ਕਿ ਜਿਹੜੇ ਲੱਤਾਂ ਖਿੱਚਣ ਨੂੰ ਫਿਰਦੇ ਨੇ, ਦੱਸ ਦੋ ਉਹਨਾਂ ਨੂੰ ਮਾਲਕ ਨੇ ਫੜੀ ਹੋਈ ਹੈ ਬਾਂਹ ਦੋਸਤੋ। ਪੈਰ ਜਿਹੜਾ ਇੱਕ ਵਾਰੀ ਗਾਂਹ ਧਰ ਲਿਆ, ਹੁੰਦਾ ਨਹੀਂ ਪਛਾਣ ਦੋਸਤੋ। ਆ ਚਾਪਲੂਸੀ ਗੈਂਗ, ਚਾਪਲੂਸੀ ਯੂਨੀਅਨ ਜਿਹੜੀ ਸਾਡੇ ਖਿਲਾਫ ਬੋਲਦੀ ਹੈ, ਉਹਨਾਂ ਦੀ ਕਦੇ ਕੀਤੀ ਨਹੀਂ ਪਰਵਾਹ ਦੋਸਤੋ। ਹਾਲੇ ਤਾਂ ਸਾਰੇ ਸੱਪ ਬਾਹਰ ਕੱਢ ਕੇ ਦਿਖਾਏ ਨਹੀਂ, ਹਾਲੇ ਤਾਂ ਸੱਪ ਬਾਹਰ ਕੱਢ ਕੇ ਦਿਖਾਏ ਨਹੀਂ, ਪਹਿਲੇ ਹੀ ਗਏ ਘਬਰਾ ਦੋਸਤੋ। ਚਲੋ ਛੱਡੋ ਮੇਰੀ ਗੱਲ, ਆਹ ਦੇਖੋ ਲੀਡਰਾਂ ਦੀ ਨਾਕਾਮੀ, ਕਿਵੇਂ railway road ਹੋਇਆ ਏ ਤਬਾਹ ਦੋਸਤੋ, ਕਿਵੇਂ railway road ਕਰਕੇ ਕੰਮਕਾਰ ਹੋਇਆ ਏ ਤਬਾਹ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਣੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਹਿਲਾਂ ਦੋ ਚਾਰ ਗੱਲਾਂ ਕਰਾਂਗੇ, ਉਸ ਤੋਂ ਬਾਅਦ ਮੰਗਲ ਗ੍ਰਹਿ ਤੇ ਅਸੀਂ ਪਹੁੰਚ ਗਏ ਹਾਂ। ਦਿਖਾਈ ਜਰਾ ਵੀ ਜਿਹੜੇ ਹੋਲਸ ਨੇ ਔਰ ਭਰੇ ਹੋਏ ਆ, ਉਹ ਦੇਖਣ ਨੂੰ ਐ ਲੱਗਦਾ ਜਿਵੇਂ ਮੰਗਲ ਗ੍ਰਹਿ ਤੇ ਆਏ ਹੋਣੇ। ਜ਼ੂਮ ਇਨ ਕਰਕੇ ਦਿਖਾਈ ਜਰਾ, ਜ਼ੂਮ ਮਾਰ ਕੇ ਦਿਖਾਈ। ਔਰ ਜਦ ਤੱਕ ਪਿਛਲੇ ਕਰਮਾਂ ਦੀ ਸਜ਼ਾ ਨਹੀਂ ਮਿਲਦੀ, ਪਿਛਲੇ ਜਨਮ ਦੇ ਕਰਮਾਂ ਦੀ ਸਜ਼ਾ ਨਹੀਂ ਮਿਲਦੀ, ਇਹ ਮੰਗਲ ਗ੍ਰਹਿ ਤੁਹਾਨੂੰ ਭੁਗਤਣਾ ਹੀ ਪੈਣਾ। ਔਰ ਲੀਡਰ ਇਹਨਾਂ ਟੋਇਆਂ ਨੂੰ ਹੀ ਵਿਕਾਸ ਦੱਸੀ ਜਾਂਦੇ ਆ। ਪਰ ਮੈਂ ਉਸੇ ਗੱਲ ਤੇ ਆਉਣਾ ਜਿੱਥੋਂ ਸ਼ੁਰੂਆਤ ਕੀਤੀ ਸੀਗੀ ਕਿ ਜ਼ਿੰਦਗੀ 'ਚ ਕਹਿੰਦੇ ਸਭ ਤੋਂ ਵੱਧ ਪ੍ਰੈਕਟੀਕਲ ਕਿਹੜੀ ਚੀਜ਼ ਹੈ? ਸਭ ਤੋਂ ਵੱਧ ਪ੍ਰੈਕਟੀਕਲ ਚੀਜ਼ ਹੈ ਜੀ ਵਕਤ, ਸਮਾਂ। ਕਿਉਂਕਿ ਤੁਸੀਂ ਆਲਸੀ ਹੋ ਸਕਦੇ ਹੋ, ਤੁਸੀਂ ਗੱਲਾਂ ਦੇ ਪਹਾੜ ਬਣਾ ਸਕਦੇ ਹੋ, ਲੇਕਿਨ ਸਮਾਂ ਆਪਣੀ ਚਾਲ ਚੱਲਦਾ। ਇਹ ਕਦੇ ਰਾਜਿਆਂ ਮਹਾਰਾਜਿਆਂ ਲਈ ਵੀ ਨਹੀਂ ਰੁਕਿਆ। ਤੁਸੀਂ ਮੀਟਿੰਗ ਦਾ ਟਾਈਮ ਦੇ ਕੇ ਕਿਸ ਨੂੰ ਲੇਟ ਹੋ ਸਕਦੇ ਹੋ, ਤੁਸੀਂ ਆਪਣੇ ਵਾਅਦੇ ਜਿਹੜੇ ਆ ਵੱਡੇ ਵੱਡੇ ਬੋਲ ਕੇ ਆਪ ਮਧਰੇ ਕੱਦ ਦੇ ਹੋ ਸਕਦੇ ਹੋ, ਲੇਕਿਨ ਸਮਾਂ ਹਮੇਸ਼ਾ ਆਪਣੀ ਨਿਰੰਤਰ ਚਾਲ ਚੱਲਦਾ ਰਹਿੰਦਾ। ਔਰ ਜਿਵੇਂ ਆਪਣੇ ਲਈ ਗੱਲ ਕਰਾਂ, ਨਾਲ ਦੀਆਂ ਦਿਖਾਦੇ ਰਹੋ ਤੁਸੀਂ, ਮੈਂ ਆਪਣੇ ਲਈ ਗੱਲ ਕਰਾਂ ਤਾਂ ਕਰੈਕਟਰ ਹਮੇਸ਼ਾ ਸਟਰੋਂਗ ਰੱਖਿਆ, ਕਰੈਕਟਰ ਹਮੇਸ਼ਾ ਸਟਰੋਂਗ ਰੱਖਿਆ, ਕਿਉਂਕਿ ਮੈਨੂੰ ਪਤਾ ਹੈ ਜਦ ਤੁਸੀਂ ਕਰੈਕਟਰ ਸਟਰੋਂਗ ਰੱਖਦੇ ਹੋ ਤਾਂ ਔਂਕੜਾਂ ਤੁਹਾਡੇ ਅੱਗੇ ਆਉਂਦੀਆਂ, ਈਜ਼ੀ ਲਾਈਫ ਨਹੀਂ ਹੋ ਸਕਦੀ। ਪਰ ਸਿਆਣੇ ਕਹਿੰਦੇ ਆ ਨਾ ਕਿ ਧੁੱਪ ਹੋਣੀ ਵੀ ਬਹੁਤ ਜ਼ਰੂਰੀ ਹੈ, ਜੇ ਇਕੱਲੀ ਛਾਂ ਹੋਵੇ ਤਾਂ ਬੰਦਾ ਸੌਂ ਜਾਂਦਾ। ਤਾਂ ਜਾਗਦੇ ਰਹੀਏ, ਔਂਕੜਾਂ ਆਣੀਆਂ ਇਸ ਲਈ ਬਹੁਤ ਜ਼ਰੂਰੀ ਹੈ। ਆਪਣੇ ਬੰਦੇ ਪਛਾਣਦੇ ਰਹੀਏ, ਇਸ ਲਈ ਔਂਕੜਾਂ ਆਣੀਆਂ ਬਹੁਤ ਜ਼ਰੂਰੀ ਹੈ। ਔਰ ਉਸ ਤੋਂ ਅਗਲੀ ਗੱਲ ਮੈਂ ਕਹੂੰਗਾ railway road ਬਾਰੇ ਕਿ railway road ਹੁਣ ਤਾਂ ਇਹ ਲੋਕ ਵੀ ਕਹਿੰਦੇ ਆ, ਵੈਸੇ ਮੈਂ ਇਹਦੇ ਬਾਰੇ ਪਿਛਲੇ 10 ਕੁ ਦਿਨਾਂ ਤੋਂ ਚਰਚਾ ਨਹੀਂ ਕੀਤੀ ਸੀ ਕਿਉਂਕਿ ਕਈ ਲੀਡਰ ਸਾਡੇ ਤੱਕ ਸੁਨੇਹਾ ਪਹੁੰਚਾਉਂਦੇ ਸੀ ਕਿ ਜਾਣ ਦਿਓ, ਦੇ ਦਿਓ ਸਮਾਂ। ਪਰ ਜਿੱਦੇ ਹੁਣ ਅਸੀਂ ਇਸ railway road ਤੇ ਆ ਕੇ ਸ਼ਾਪਿੰਗ ਕਰਦੀ ਆ, ਕਿਸੇ ਤੋਂ ਕੱਪੜੇ ਲੈਣ ਜਾਂਦੇ ਆ, ਕਿਸੇ ਤੋਂ ਖਾਣ ਪੀਣ ਦਾ ਸਮਾਨ ਲੈਣ ਜਾਂਦੇ ਆ, ਈਵਨ ਪਾਣੀ ਦੀ ਬੋਤਲ ਲੈਣ ਲਈ ਵੀ ਜੇ ਰੁਕ ਜਾਂਦੇ ਆ ਤਾਂ ਉਹ ਕਹਿੰਦੇ ਕਿ ਯਾਰ ਕੁਝ ਹੱਲ ਕਰੋ। ਲੀਡਰ ਤਾਂ ਮਿੱਠੀ ਗੋਲੀ ਦੇ ਕੇ ਹਟ ਜਾਂਦੇ ਆ, ਫਿਰ ਉਹ ਗੋਲੀ ਵੀ ਹੁਣ ਬੱਕ ਬੱਕੀ ਹੋ ਗਈ, ਜਿਵੇਂ ਉਹ ਚੁਇੰਗਮ ਖਾਂਦੇ ਨਾ ਸੈਂਟਰ ਫਰੈਸ਼, ਬਾਅਦ ਚ ਚਿਊ ਕਰੀ ਜਾਂਦੇ ਆ, ਰਸ ਤਾਂ ਨਿਕਲ ਜਾਂਦਾ 1-1.5 ਮਿੰਟ ਚ। ਉਹ ਕਹਿੰਦੇ ਲੀਡਰ ਜਿਹੜੀ ਐਦਾਂ ਆ ਗੁੰਝਲਦਾਰ ਗੱਲ ਕਰਕੇ, ਰਸਦਾਰ ਗੱਲ ਕਰਕੇ ਮੁੜ ਕੇ ਗੱਲ ਨੂੰ ਗੁੰਝਲਦਾਰ ਬਣਾ ਦਿੰਦੇ ਆ। ਤਾਂ ਤੁਸੀਂ ਪਲੀਜ਼ ਜਿਹੜਾ ਇਹ ਮੁੱਦੇ ਨੂੰ ਫਿਰ ਤੀ ਦੁਬਾਰਾ ਤੀ ਚੱਕੋ। ਨਹੀਂ ਲੀਡਰਾਂ ਨੇ ਕੁਝ ਕਰਨਾ ਤਾਂ ਕਹਿੰਦੇ ਸਾਨੂੰ ਦੱਸ ਦੇਣ, ਅਸੀਂ ਆਪ ਪੈਸੇ ਪਾ ਕੇ ਕੁਝ ਕਰ ਲੈਂਦੇ ਆ। ਪਰ ਸਾਥੀਓ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਇਹ ਜਿਹੜੀ ਸੜਕ ਹੈ ਇਹ ਬਣਦੀ ਵੀ ਨਹੀਂ ਪਈ, ਉਸ ਦੇ ਪਿੱਛੇ ਇੱਕ ਕਾਰਨ ਮੈਨੂੰ ਇਹ ਵੀ ਲੱਗਦਾ ਕਿ ਜਿਹੜੀ ਚਾਪਲੂਸ ਯੂਨੀਅਨ ਹੈ ਨਾ, ਉਹਦੇ ਜਿਹੜੇ ਪ੍ਰਧਾਨ ਹੈ ਉਹ ਦੋਵੇਂ ਪਾਸੇ ਨਹੀਂ ਬੰਦਿਆਂ ਨੂੰ ਟਿਕਣ ਦੇ ਰਹੇ। ਚਾਪਲੂਸ ਯੂਨੀਅਨ ਜਿਹੜੀ ਹੁੰਦੀ ਹੈ ਨਾ, ਕਿਉਂਕਿ ਉਹਦੇ ਲਈ ਕੋਈ ਪੜ੍ਹਾਈ ਕਰਨ ਦੀ ਤਾਂ ਲੋੜ ਨਹੀਂ, ਕੋਈ ਸਰਟੀਫਿਕੇਟ ਲੈਣ ਦੀ ਤਾਂ ਲੋੜ ਨਹੀਂ, ਬਸ ਇਹੀ ਕਹਿਣਾ ਹੁੰਦਾ ਬਾਈ ਜੀ ਤੁਸੀਂ ਬੰਬ ਹੋ, ਤੁਸੀਂ ਸਿਰਾ ਹੋ, ਤੁਸੀਂ ਐ ਹੋ, ਤੁਸੀਂ ਉਹ ਹੋ। ਲੇਕਿਨ ਜਿਹੜੀ ਅਸਲੀਅਤ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ ਕਿ ਲੋਕ ਬੜੇ ਤੰਗ ਨੇ। ਆਹ ਬਾਈ ਦਾ ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਕੀਤੀ ਸੀ, ਸ਼ੀਸ਼ਾ ਟੁੱਟ ਗਿਆ, ਕਦੀ ਕੋਈ ਰਿਕਸ਼ਾ ਪਲਟ ਜਾਂਦਾ, ਕੋਈ ਟੈਂਪੂ ਪਲਟ ਜਾਂਦਾ, ਕਦੀ ਕੋਈ ਮੋਟਰਸਾਈਕਲ ਤੋਂ ਬੰਦਾ ਹੇਠਾਂ ਡਿੱਗ ਜਾਂਦਾ। ਤਾਂ ਬਹੁਤ ਸਾਰੀਆਂ ਦਿੱਕਤਾਂ ਲੋਕਾਂ ਨੂੰ ਸਹਿਣੀਆਂ ਪੈਂਦੀਆਂ। ਮੈਂ ਇੱਕ ਛੋਟੀ ਜਿਹੀ ਗੱਲ ਕਰ ਦਿੰਦਾ, ਯੂਕੇ ਤੋਂ ਕਈ ਮੇਰੇ ਭਰਾ ਵੀ ਕਹਿੰਦੇ ਸੀਗੇ ਕਿ ਦਿਖਾ ਦਿਓ ਭਾਜੀ railway road ਬਾਰਿਸ਼ ਹੋ ਰਹੀ ਹੈ। ਤਾਂ ਮੈਂ ਯੂਕੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਤੁਸੀਂ ਯੂਕੇ 'ਚ ਹੁੰਨੇ ਆ ਨਾ, ਆਪਾਂ ਲੈਫਟ ਸਾਈਡ ਤੇ ਚੱਲਦੇ ਆ, ਹਨਾ। ਯੂਕੇ ਵਿੱਚ ਆਪਾਂ ਲੈਫਟ ਸਾਈਡ ਤੇ ਚੱਲਦੇ ਆ ਤੇ ਇੰਡੀਆ ਖਾਸ ਕਰਕੇ nawanshahr railway road ਤੇ ਸਾਨੂੰ ਉੱਥੇ ਚੱਲਣਾ ਪੈਂਦਾ। What is left, ਜੋ ਬਚਿਆ ਆ ਸਾਨੂੰ ਉੱਥੇ ਚੱਲਣਾ ਪੈਂਦਾ। ਯੂਕੇ ਲੈਫਟ ਸਾਈਡ ਡਰਾਈਵ ਹੈ, ਇੱਥੇ ਜੋ ਬਚਿਆ ਜੋ ਲੈਫਟ ਹੈ ਉੱਥੇ ਚੱਲਣਾ ਪੈਂਦਾ। ਤਾਂ ਆਓ ਚੱਲਦੇ ਆ, ਤੁਹਾਨੂੰ ਸੜਕ ਤੇ ਮੰਗਲ ਗ੍ਰਹਿ ਦਿਖਾਣੇ ਇੱਕ ਵਾਰੀ ਫਿਰ ਤੋਂ। ਵਿਜੇ ਦਿਖਾ ਦਿਓ ਸੜਕ, ਮੰਗਲ ਗ੍ਰਹਿ ਚੰਗੀ ਤਰ੍ਹਾਂ ਦਿਖਾ ਦਿਓ। ਔਰ ਸਾਥੀਓ, ਇੱਕ ਗੱਲ ਸਮਝਣ ਵਾਲੀ ਹੈ ਕਿ ਜਿਹੜਾ ਪਿਆਰ ਹੈ ਨਾ ਸਾਥੀਓ, ਜਿਹੜਾ ਪਿਆਰ ਹੈ, ਕਿਉਂਕਿ ਅਸੀਂ ਤੁਹਾਨੂੰ ਪਿਆਰ ਦਿੰਦੇ ਹਾਂ, ਤੁਸੀਂ ਸਾਨੂੰ ਪਿਆਰ ਦਿੰਦੇ ਹੋ। ਜਿਹੜਾ ਪਿਆਰ ਹੈ, ਇੱਕ ਮਿੰਟ ਕਰੀ ਬਸ ਗੱਲ, ਪਿਆਰ ਉਹ ਫੀਲਿੰਗ ਹੈ, ਉਹ ਭਾਵਨਾ ਹੈ, ਉਹ ਆਪਣਾਪਨ ਹੈ। ਲੇਕਿਨ ਜਿਹੜੀ ਤਾਕਤ ਹੈ ਨਾ, ਮੈਂ ਸਿਰਫ ਇਹੀ ਸਮਝਿਆ ਪਿਛਲੇ 6 ਸਾਲਾਂ 'ਚ ਕਿ ਜਿਹੜੀ ਤਾਕਤ ਹੈ ਉਹ ਕਿਸ ਦਾ ਸਵਾਰ ਨਹੀਂ ਕੁਝ ਵੀ ਸਕਦੀ, ਉਹ ਸਿਰਫ ਨੁਕਸਾਨ ਕਰਦੀ ਹੈ। ਪਰ ਪਿਆਰ ਜਿਹੜਾ ਹੈ ਨਾ, ਉਹਦੇ 'ਚ ਬੰਦਾ ਬਾਂਹ ਫੜ ਕੇ ਵੀ ਕਹਿੰਦਾ, ਜਿਵੇਂ ਸਾਡੀ ਬਾਂਹ ਫੜ ਕੇ ਵੀ ਨਾ ਕਹਿ ਦਿੰਦੇ ਆ ਇਹ ਗੱਲ ਸੁਣ ਕੇ ਜਾਈ ਯਾਰ, ਇਹਦਾ ਸੜਕ ਦਾ ਕੋਈ ਹੱਲ ਕਰਾਓ। ਤਾਂ ਕੋਈ ਗੱਲ ਨਹੀਂ, ਹਫ਼ਤਾ ਹੋਰ ਖੜ ਜਾਓ, ਨਹੀਂ ਤਾਂ ਫਿਰ ਬੀੜਾ ਚੱਕ ਲੈਂਦੇ ਆ। ਦਿਖਾਈ ਜਰਾ ਵੀਰੇ, ਆਉਣ ਦਿਓ ਜਰਾ, ਫਿਰ ਇੱਧਰ ਦਿਖਾ ਜਰਾ। ਉਹ ਪਾਣੀ ਟਿਪ ਟਿਪ ਕਰਕੇ ਕਿੱਦਾਂ ਰਿਸਦਾ ਪਿਆ। ਇਹ ਇੱਕਦਮ ਹੀ ਮੀਂਹ ਆ ਗਿਆ। ਹਾਲਾਂਕਿ ਵੀਡੀਓ ਕਈ ਵੀਰਾਂ ਨੇ ਕਿਹਾ ਕਿ ਪਾਓ, ਲੇਕਿਨ ਕੁਝ ਕੁ ਫਿਰ ਪਹੁੰਚ ਕਰ ਲੈਂਦੇ ਆ ਕਿ ਰੁਕ ਜਾਓ, ਨਾ ਕਰਿਓ। ਕੁਝ ਕੁ ਪਿਛਲੇ ਜਨਮਾਂ ਦੇ ਕਰਮ ਜਿਹੜੇ ਆ ਉਹ ਵੀ ਤੰਗ ਕਰਦੇ ਆ। ਪਰ ਜਦੋਂ ਅਸੀਂ ਇੱਥੇ ਵਿਚਰਦੇ ਹਾਂ, ਕਿਉਂਕਿ ਅਸੀਂ ਤਾਂ ਲੋਕਾਂ ਦੇ ਆ, ਅਸੀਂ ਤਾਕਤ ਵਾਲਿਆਂ ਦੇ ਨਹੀਂ ਆ, ਅਸੀਂ ਤਾਂ ਲੋਕਾਂ ਦੇ ਆ। ਹਾਂਜੀ, ਕੁਝ ਕਹਿਣਾ? ਚਲੋ ਉਹ ਨਹੀਂ, ਬੱਚਾ ਸੀ। ਅਸੀਂ ਤਾਕਤ ਵਾਲਿਆਂ ਦੇ ਨਾਲ ਨਹੀਂ ਆ ਜਾਂ ਪਾਵਰਫੁਲ ਅਮੀਰ ਬੰਦਿਆਂ ਦੇ ਨਾਲ ਨਹੀਂ, ਅਸੀਂ ਤਾਂ ਆਮ ਜਨਤਾ ਦੇ ਨਾਲ ਆ। ਆ ਮੰਗਲ ਗ੍ਰਹਿ ਦੀਆਂ ਤਸਵੀਰਾਂ ਦਿਖਾ ਵੀ। ਔਰ ਜਿਵੇਂ ਜਿਵੇਂ ਜਨਤਾ ਨੇ ਕਹਿਣਾ, ਅਸੀਂ ਤਾਂ ਉਵੇਂ ਉਵੇਂ ਕਰਨਾ। ਸਾਡੇ ਮਾਲਕ ਤਾਂ ਇਹ ਜਨਤਾ ਹੈ, ਸਾਡੀ ਮਾਲਕ ਤਾਂ ਇਹ ਜਨਤਾ ਹੈ। ਤਾਂ ਜਿਵੇਂ ਜਿਵੇਂ ਇਹਨਾਂ ਨੇ ਕਹਿਣਾ, ਅਸੀਂ ਤਾਂ ਉਵੇਂ ਉਵੇਂ ਇਹਨਾਂ ਦਾ ਹੁਕਮ ਵਜਾਣਾ ਹੈ।
railway road ਮੰਗਲ ਗ੍ਰਹਿ, ਔਰ ਮੰਗਲ ਗ੍ਰਹਿ ਦੇ ਟੋਇਆਂ ਨੂੰ ਹੀ ਲੀਡਰ ਵਿਕਾਸ ਦੱਸੀ ਜਾਂਦੇ ਆ। ਔਰ ਫਿਰ ਕਈ ਵੇਲੇ ਇਹ ਵੀ ਕਿਹਾ ਜਾਂਦਾ ਕਿ ਆਹ ਨਾ ਦਿਖਾਓ, ਬਾਕੀ ਜਿਹੜੇ ਬਣੇ ਉਹ ਵੀ ਦਿਖਾਓ। ਭਾਈ ਮੱਤੇਵਾੜੇ ਵਾਲੇ ਦਾ ਜਾ ਕੇ ਹਾਲ ਤਾਂ ਦੇਖ ਕੇ ਆਓ। ਇੱਕ ਮੈਨੂੰ ਹੋਰ ਗੱਲ ਪਤਾ ਲੱਗੀ ਜਿਹੜੀ ਸਟ੍ਰੈਟਰਜੀ ਆ, ਕਹਿੰਦੇ ਅੱਜ ਕੱਲ ਇਹ ਚਰਚਾ ਚੱਲ ਗਈ ਕਿ ਮੱਤੇਵਾੜਾ ਰੋਡ ਕਿਉਂ ਨਹੀਂ ਬਣਦਾ। ਜੇ ਮੱਤੇਵਾੜੇ ਵਾਲਾ ਰੋਡ ਬਣ ਗਿਆ, ਇਹ ਚਰਚਾਵਾਂ ਨੇ, ਜੇ ਮੱਤੇਵਾੜੇ ਵਾਲਾ ਰੋਡ ਬਣ ਗਿਆ ਫਿਰ ਟੋਲ ਟੈਕਸ ਦੇ ਕੇ ਲੋਕਾਂ ਨੂੰ ਉਧਰ ਤੇ ਜਾਊਗੇ। ਤਾਂ ਇਹਦੇ ਪਿੱਛੇ ਵੀ ਬਹੁਤ ਵੱਡੀ ਪੋਲਿਟਿਕਸ ਹੈ। ਔਰ ਜਦ ਪੋਲੀਟੀਕਲ ਚਸ਼ਮੇ ਲਾ ਕੇ ਅਸੀਂ ਦੇਖਦੇ ਨਾ, ਫਿਰ ਕੱਲੀਆਂ ਕੱਲੀਆਂ ਚੀਜ਼ਾਂ ਕਲੀਅਰ ਹੋਣ ਲੱਗ ਪੈਂਦੀਆਂ ਕਿ ਯਾਰ ਇਹਦੇ ਪਿੱਛੇ ਗੱਲ ਹੋਊਗੀ ਕੀ, ਗੱਲ ਕੀ ਹੈ, ਉਹ ਫਿਰ ਪਤਾ ਲੱਗ ਜਾਂਦਾ ਜਦੋਂ ਤੁਸੀਂ ਗੱਲ ਨੂੰ ਖੰਗਾਲਦੇ ਹੋ, ਉਹਦੀ ਗਹਿਰਾਈ 'ਚ ਜਾਂਦੇ ਹੋ, ਕੱਲੇ ਕੱਲੇ ਦਾ ਚਿਹਰਾ ਸਾਫ਼ ਕਲੀਅਰ ਹੋ ਜਾਂਦਾ, ਨਜ਼ਰ ਆਉਣ ਲੱਗ ਪੈਂਦਾ। ਉਹ ਦਿਖਾਈ ਬਿਜਲੀ ਗਰਜਦੀ ਉੱਤੇ, ਦਿਖਾਈ ਦਿਖਾਈ ਦਿਖਾਈ। ਔਰ ਸਾਥੀ ਜਿਹੜਾ ਇਹ BBMB ਦਾ ਮਸਲਾ ਚੱਲਦਾ ਪਿਆ, ਉਹਦੇ ਤੇ ਵੀ ਜ਼ਰੂਰ ਚਰਚਾ ਕਰਨੀ ਬਣਦੀ ਹੈ, ਕਿਉਂਕਿ ਪੰਜਾਬ ਦਾ ਹੱਕ ਹੈ। ਇੱਕ ਪਾਸੇ ਹਿਮਾਚਲ ਕਹੀ ਜਾਂਦਾ ਹੈ ਕਿ ਲਓ ਜੀ ਸਾਡਾ ਹੀ ਹੱਕ ਹੈ ਸਾਰਾ, ਪਾਣੀ ਤਾਂ ਉੱਤੋਂ ਅਸੀਂ ਛੱਡਦੇ ਹਾਂ, ਪੰਜਾਬ ਐਵੇਂ ਆਪਣਾ ਹੱਕ ਦੱਸ ਰਿਹਾ ਜੀ ਕਿ ਜੇ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ, ਬਈ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਤਾਂ ਹਿਮਾਚਲ ਵਾਲਿਓ ਪਾਣੀ ਉੱਤੇ ਹੀ ਰੱਖ ਲਓ, ਥੱਲੇ ਕਿਉਂ ਸਿੱਟੀ ਜਾਂਦੇ ਆ। ਹੈ ਇੱਕ ਰਾਇਲਟੀ ਦੀ ਜੇ ਗੱਲ ਕਰਦੇ ਆ, ਹਿਮਾਚਲ ਵਾਲੇ ਨੇ ਦਾਅਵਾ ਠੋਕਿਆ ਕਿ ਰਾਇਲਟੀ ਚਾਹੀਦੀ ਆ, ਫਿਰ ਪੰਜਾਬ ਵੀ ਆਪਣੀ ਰਾਇਲਟੀ ਲਵੇ, ਫਿਰ ਪੰਜਾਬ ਵੀ ਆਪਣੀ ਰਾਇਲਟੀ ਜਿਹੜੀ ਆ ਉਹ ਮੰਗੇ। ਇਹਦੇ ਤੋਂ ਰਾਜਸਥਾਨ ਤੋਂ, ਹਰਿਆਣੇ ਤੋਂ ਜਿਹੜਾ ਮੁੱਦਾ ਚੱਕਿਆ ਸੀਗਾ ਸਿਮਰਜੀਤ ਸਿੰਘ ਬੈਂਸ ਉਹਨਾਂ ਨੇ, ਵੱਡੇ ਭਰਾ ਨੇ ਆਪਣੇ, 2016-17 ਚ ਬੜੀ ਅੱਛੀ ਉਹਨਾਂ ਨਾਲ ਮੇਰਾ ਰਾਬਤਾ ਰਿਹਾ, ਬੜੇ ਨੇਕ ਦਿਲ ਨੇ, ਬੈਂਸ ਬ੍ਰਦਰਸ ਨੇ ਗੱਲ ਚੱਕੀ ਸੀਗੀ ਜਦੋਂ ਕੈਪਟਨ ਸਾਹਿਬ ਨੇ ਉਹਨਾਂ ਨੂੰ ਬਾਹਰ ਭਜਵਾਤਾ ਸੀਗਾ, ਉਹਨਾਂ ਨੇ ਵੀ ਰਾਇਲਟੀ ਦੀ ਗੱਲ ਚੱਕੀ ਸੀ, ਤਾਂ ਪੰਜਾਬ ਆਪਣੇ ਪੈਸੇ ਵੀ ਮੰਗ ਸਕਦਾ। ਹੁਣ ਕੱਲ ਨੂੰ ਕਹਿੰਦੇ ਜੀ ਮਤਾ ਪੈਣਾ, 8 ਮਤੇ ਪਹਿਲਾਂ ਪੈ ਚੁੱਕੇ ਆ, ਜੇ ਮਤੇ ਠੋਕ ਕੇ ਪਾਣੇ ਤਾਂ ਰਾਇਲਟੀ ਵਾਲਾ ਮਤਾ ਵੀ ਵਿੱਚ ਪਾਓ। 8 ਮਤੇ ਪਹਿਲਾਂ ਪੈ ਚੁੱਕੇ ਆ ਜੀ, ਤੇ ਮਤੇ ਤਾਂ ਸਾਡੇ ਇੱਥੇ ਨਗਰ ਕੌਂਸਲ 'ਚ ਵੀ ਪੈਂਦੇ, ਹੁੰਦਾ ਕੀ ਆ? ਕੱਲ 9ਵਾਂ ਮਤਾ ਪੈਣਾ ਤੇ 9ਵੇਂ ਮਤੇ ਠੀਕ ਤਰੀਕੇ ਨੋ ਕਹਿ ਦੋ, ਨਾਲੇ ਰਾਇਲਟੀ ਮੰਗੋ। ਆ ਲੈ ਵੀ ਇੱਕ ਨੁਕਸਾਨ ਵੀ ਇੱਕ ਫਾਇਦਾ ਵੀ ਆ। ਨੁਕਸਾਨ ਇਹ ਹੈ ਕਿ ਕੋਈ ਬੰਦਾ ਆਉਂਦਾ ਨਹੀਂ ਇੱਧਰ, ਫਾਇਦਾ ਇਹ ਹੈ ਕਿ ਵੱਡੇ ਵੱਡੇ ਸ਼ੋਰੂਮਾਂ ਦੇ ਮੂਹਰੇ ਆਪ ਹੀ ਬ੍ਰੇਕ ਲੱਗ ਜਾਂਦੀ ਹੈ। ਹੈਂ ਆਹ ਦੇ ਕੈਮਰਾਮੈਨ ਦਾ ਹੱਥ ਦੇਖ ਕਿੱਦਾਂ ਹਿਲਦਾ, ਜਿੱਦਾਂ ਉੱਪਰੋਂ ਛਾਲ ਮਾਰੀ ਹੁੰਦੀ ਆ, ਸਕਾਈ ਡਾਈਵਿੰਗ ਕੀਤੀ ਹੁੰਦੀ ਆ। ਹੋ ਵਾਟਸ ਅਪ ਬਾਰੀ
ਉਹ ਯਾਰ ਕਦੇ ਕਦੇ ਮੀਂਹ ਪੈਂਦਾ ਚਲੀਏ,
ਹੈ?
ਮੀਂਹ ਪੈਂਦਾ ਕਦੇ ਕਦੇ, ਆਇਓ ਨਾ ਆਈਏ।
ਨਹੀਂ, ਅਸੀਂ ਘਰੋਂ ਨਹਾ ਕੇ ਆਏ ਹਾਂ। ਚਲੋ ਠੀਕ ਹੈ ਜੀ। ਤੁਸੀਂ ਫੈਨ ਹੋ?
ਬਾਹਰ ਚੱਲਦੇ ਆ ਉਧਰ।
ਤੁਸੀਂ ਫੈਨ ਹੋ? ਫੈਨ ਹੋ? ਮਗਰ ਲੱਗ ਜਾਂਦੇ ਯਾਰ।
ਠੀਕ ਹੈ, ਠੀਕ ਹੈ ਬ੍ਰਦਰ, ਮਿਲਦੇ ਆ। ਆਹ ਦੇਖੋ, ਇੱਕ ਬੰਦਾ ਭਾਰਾ, ਉੱਤੋਂ ਐਕਟਿਵਾ ਵਿਚਾਰੀ ਹਲਕੀ ਜਿਹੀ, ਦੇਖੋ ਟੋਏ 'ਚ ਕਿੰਨੀ ਦਿੱਕਤ ਆਉਂਦੀ। ਦਿਖਾ ਜਰਾ ਦਾ ਪਿੱਛਾ ਕਰ, ਆਹ ਦੇ, ਆਹ ਦੇ। ਤਾਂ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ, what is left, ਜਿੰਨਾ ਕੁ ਬਚਿਆ ਉੱਥੇ ਹੀ ਸਕੂਟੀ ਚੱਲਦੀ ਆ ਉਹਦੇ, ਪਰ ਤਲਬ ਜਿਹੜੀ ਆ ਪਾਓ ਭਾਜੀ ਖਾਣ ਦੀ, ਉਹ ਸਕੂਟੀ ਮੜਵਾ ਦਿੰਦੀ ਆ। ਤੇ ਬੰਦਾ ਰੋਜ਼ ਇੱਥੇ ਪਾਓ ਭਾਜੀ ਖਾਂਦਾ, ਢਿੱਡ ਦਾ ਖਿਆਲ ਨਹੀਂ ਕਰਦਾ। ਤਾਂ ਬੜੇ ਬੜੇ ਸ਼ੋਰੂਮਾਂ ਦੇ ਅੱਗੇ ਮੈਂ ਕਿਹਾ ਆਪਾਂ ਵੀ ਬ੍ਰੇਕ ਮਾਰ ਲਈਏ, ਪਰ ਨਹੀਂ ਵੀ ਯਾਦ ਹੈ ਡਾਈਟ ਪਲਾਨ ਸ਼ੁਰੂ ਕੀਤਾ ਅੱਜ ਹੀ। ਤਾਂ ਬੜੇ ਬੜੇ ਸ਼ੋਰੂਮਾਂ ਦੇ ਅੱਗੇ ਪਾਣੀ ਖੜਾ ਹੈ ਜੀ, ਕਿਸ਼ਤੀ ਲੈ ਕੇ ਹੀ ਐਂਟਰੀ ਮਿਲੇਗੀ, ਉੱਦਾਂ ਨਹੀਂ ਮਿਲਦੀ। ਸੋ ਆਪਾਂ ਵੀਡੀਓ ਨੂੰ ਰੈਪ ਅਪ ਕਰੀਏ, ਉਸ ਤੋਂ ਪਹਿਲਾਂ ਮੈਨੂੰ ਫੋਨ ਦੇ ਦਿਓ, ਆਪਾਂ ਦੋ ਚਾਰ ਕਮੈਂਟਸ ਪੜ੍ਹ ਲਈਏ, ਭੈਣ ਭਰਾ ਕੀ ਕਹਿੰਦੇ ਆ, ਫਿਰ ਵੀਡੀਓ ਨੂੰ ਰੈਪ ਅਪ ਕਰ ਦਈਏ, ਕਿਉਂਕਿ ਵੀਡੀਓ ਲੈਂਥੀ ਬਹੁਤੀ ਨਹੀਂ ਕਰਨੀ। ਔਰ ਜਿਹੜੇ ਝੋਲੀ ਚੱਕ ਕੁਝ ਕੁ ਬੰਦਿਆਂ ਨੂੰ ਸਾਡੇ ਤੋਂ ਦਿੱਕਤ ਹੈ ਕਿ ਸ਼ੇਅਰ ਨਾ ਬੋਲਿਆ ਕਰੋ ਜਾਂ ਵੀਡੀਓ ਲੰਬੀ ਨਾ ਕਰਿਆ ਕਰੋ, ਤਾਂ ਭਾਈ ਤੁਸੀਂ ਚੈਨਲ ਤੇ ਆਇਆ ਹੀ ਨਾ ਕਰੋ, ਕਿਉਂਕਿ ਜੇ ਅਸੀਂ ਨਾ ਬੋਲੀਏ ਸਾਡੇ ਪਰਿਵਾਰਕ ਜੀ ਕਹਿੰਦੇ ਕਿ ਸ਼ੇਅਰ ਕਿਉਂ ਨਹੀਂ ਬੋਲਿਆ, ਉਹ ਗੁੱਸਾ ਕਰ ਲੈਂਦੇ। ਜਿਨ੍ਹਾਂ ਦੀ ਮੈਂ ਪ੍ਰਮੋਸ਼ਨਲ ਵੀਡੀਓ ਬਣਾਉਣਾ, ਮੈਂ ਪਹਿਲੇ ਹੀ ਪੁੱਛਦਾ ਸ਼ੇਅਰ ਬੋਲਣਾ ਕਿ ਨਹੀਂ, ਅਗਲੇ ਕਹਿੰਦੇ ਬੋਲਣਾ, ਉਹੀ ਤਾਂ TRP ਹੈ। ਸੋ ਜਿਨ੍ਹਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ, ਜਾਣ ਬੁੱਝ ਕੇ ਨਵੀਂ ਆਈਡੀਆਂ ਬਣਾ ਕੇ ਕੋਈ ਨਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਪਰੇ ਰਹੋ, ਨਾ ਆਓ, ਸਾਨੂੰ ਤੁਹਾਡੀ ਜ਼ਰੂਰਤ ਹੀ ਨਹੀਂ ਹੈ। ਪ੍ਰਿਤਪਾਲ ਸਿੰਘ ਕਹਿੰਦੇ ਆ ਚੱਕ ਦੋ ਫੱਟੇ, ਚੱਕੇ ਪਏ ਆ ਭਾਜੀ, ਇਹ ਚੱਕੇ ਹੀ ਤਾਂ ਕਈਆਂ ਨੂੰ ਰਾਸ ਨਹੀਂ ਆਉਂਦੇ, ਜਿਨ੍ਹਾਂ ਨੂੰ ਲੱਗਦਾ ਕਿ ਫੱਟੀ ਪੋਚ ਦੇਣੀ ਆ। ਗੁਰੇਜ ਵਿੱਚ ਕਹਿੰਦੇ ਆ ਧੱਕਾ, ਧੱਕਾ ਤਾਂ ਬਹੁਤ ਹੋ ਗਿਆ ਜੀ, ਪਰ ਪੰਜਾਬ ਦੀ ਤਸਵੀਰ ਹੈ, ਬਹੁਤਾ ਧੱਕਾ ਸਹਿੰਦੀ ਨਹੀਂ ਪੰਜਾਬ ਦੀ ਜਿਹੜੀ ਤਸਵੀਰ ਹੈ। ਪਿੰਡ ਵਾਲੇ ਆ ਕਿੱਦਾਂ, ਤੇ ਪੰਜਾਬ ਦੀ ਤਸਵੀਰ ਇਹ ਹੈ ਕਿ ਧੱਕਾ ਬਹੁਤਾ ਸਹਿੰਦੀ ਨਹੀਂ ਹੈ ਤਸਵੀਰ, ਔਰ ਜਿੰਨਾ ਜ਼ਿਆਦਾ ਹਾਰਡ ਟਾਈਮ ਆਉਂਦਾ ਨਾ, ਉਸ ਤੋਂ ਬਾਅਦ ਫਿਰ ਬੰਦਾ ਜਿਵੇਂ ਸਪਰਿੰਗ ਆ, ਉਹ ਬੈਕਅਪ ਮਾਰਦਾ ਨਾ, ਉੱਤੇ ਹੀ ਵੱਜਣਾ। ਭਾਵਨਾ ਸੋਬਤੀ ਕਹਿੰਦੇ ਪੰਡੋਰਾ ਮਹੱਲਾ ਪ੍ਰਧਾਨ ਮੰਤਰੀ ਜਲ ਥਲ ਯੋਜਨਾ ਚੱਲ ਰਹੀ ਹੈ, ਇਹ ਵੀ ਜਲ ਥਲ ਯੋਜਨਾ ਹੀ ਹੈ ਜੀ। ਬੱਸੀ ਸਾਹਿਬ ਕਹਿੰਦੇ ਆ ਸਾਡੇ ਵੀ ਸ਼ੁਰੂ ਹੋ ਗਈ ਬਾਰਿਸ਼। ਅਸ਼ੋਕ ਮਦਾਨ ਕਹਿ ਰਿਹਾ ਸੂਰੀ ਸਾਹਿਬ ਗੁੱਡ ਜੌਬ, ਧੰਨਵਾਦ ਜੀ, ਚਲੋ ਤੁਸੀਂ ਸਾਡੀ ਕਦਰ ਪਾਈ ਆ। ਤੇਰੇ ਘਰੋਂ ਫੋਨ ਬਾਰ-ਬਾਰ ਆਈ ਜਾਂਦਾ।
ਹੈਲੋ। ਹੂੰ।
ਤੇ ਹੁਣ
ਖੋਲ ਲਾ, ਉਹ ਪਈ ਹੈ ਚਾਬੀ ਬਾਹਰ
ਬਾਰਿਸ਼ ਦਾ ਤੁਸੀਂ ਮਾਹੌਲ ਦਿਖਾ ਦਿਓ ਜੀ, ਆਪਾਂ ਵੀਡੀਓ ਨੂੰ ਰੈਪ ਅਪ ਕਰ ਦਈਏ।
ਕਮਰੇ 'ਚ ਪਈ ਆ ਚਾਬੀ, ਕੱਢ
ਬਾਰਿਸ਼ ਦਾ ਮਾਹੌਲ ਦਿਖਾ ਦਿਓ, ਵੀਡੀਓ ਨੂੰ ਰੈਪ ਅਪ ਕਰ ਦਈਏ। ਅਚਨਚੇਤ ਜਿਹਾ ਹੀ, ਵੈਸੇ ਤਾਂ ਮੌਸਮ ਵਿਭਾਗ ਨੇ ਕਿਹਾ ਸੀਗਾ ਸਵੇਰ ਤੋਂ ਹਨੇਰੀ ਜਿਹੀ ਚੱਲਦੀ ਸੀਗੀ, ਪਰ ਫਿਰ ਇੱਕਦਮ ਹੀ ਬਾਰਿਸ਼ ਸ਼ੁਰੂ ਹੋ ਗਈ। ਨਵੇਂ ਜਿਹੜੇ ਕਮੈਂਟਸ ਆ ਰਹੇ ਉਹ ਮੈਨੂੰ ਦੱਸ ਦਿਓ, ਇੱਕ ਦੋ ਵਾਰੀ ਨਾਮ ਲੈ ਕੇ ਭੈਣਾਂ ਭਰਾਵਾਂ ਦੇ, ਫਿਰ ਆਪਾਂ ਵੀਡੀਓ ਨੂੰ ਬਸ ਸਮਾਪਤ ਕਰ ਦਈਏ। ਨਾਮ ਹਾਂ
railway road ਤੇ ਕਹਿੰਦੇ, railway road ਤੇ ਮੀਂਹ ਦੀਆਂ ਵਧਾਈਆਂ ਕਹਿੰਦੇ, ਮੀਂਹ ਦੀਆਂ ਵਧਾਈਆਂ।
railway road ਤੇ, ਹਾਂ ਮੈਂ ਤਾਂ ਪਹਿਲਾਂ ਵੀ ਕਹਿਣਾ ਹੁੰਦਾ, ਇੱਕ ਦਿਨ ਨਜ਼ਾਰਾ ਮੁੜ ਕੇ 10 ਦਿਨ ਗਾਰਾ, ਪਰ ਇੱਥੇ ਤਾਂ ਔਖਾ ਹੀ ਹੋ ਗਿਆ। ਔਰ ਸਾਡੇ ਭਰਾ ਸਤੀਸ਼ ਜੀ ਭਗਤ ਜੀ ਵਾਲੇ ਕਹਿੰਦੇ ਹੁੰਦੇ, ਕਹਿੰਦੇ ਭਾਜੀ ਸੀਵਰੇਜ ਦਾ ਪਾਣੀ ਇਕੱਠਾ ਹੋ ਜਾਂਦਾ, ਫਿਰ ਉਹ ਮਿੱਟੀ 'ਚ ਰਚ ਮਿਚ ਜਾਂਦਾ, ਫਿਰ ਜਦੋਂ ਅਸੀਂ ਲੰਘਦੇ ਹਾਂ ਕਹਿੰਦੇ ਤਾਂ ਮਿੱਟੀ ਉੜ ਉੜ ਕੇ ਜਿਹੜੀ ਪੈਂਦੀ ਉਹ ਸੀਵਰੇਜ ਵਾਲੇ ਪਾਣੀ ਦੀ ਵੀ ਪੈ ਜਾਂਦੀ ਹੈ। ਤਾਂ ਬਹੁਤ ਬੁਰੇ ਹਾਲਾਤਾਂ 'ਚ ਨੇ। ਕੱਲੇ railway road ਵਾਲੇ ਨਹੀਂ, ਕਲਾਮ ਰੋਡ ਦੀ ਗੱਲ ਕਰ ਲਈਏ, ਬੰਗਾ ਰੋਡ, ਗੜ੍ਹਸ਼ੰਕਰ ਰੋਡ, ਆਰਿਆ ਸਮਾਜ ਰੋਡ ਔਰ DAV school ਵਾਲੇ ਪਾਸੇ, ਡੰਪ ਵਾਲੇ ਪਾਸੇ, ਲੋਕੀ ਸਾਰੇ ਪਾਸੇ ਹੀ ਤੰਗ ਆ। ਪਰ ਲੀਡਰ ਕਹਿੰਦੇ ਹੂ ਕੇਅਰਸ ਮੈਨ, ਕੌਣ ਪਰਵਾਹ ਕਰਦਾ, ਛੋਟੇ ਬੱਚੇ। ਚਲੋ ਆ ਜ਼ਿੰਦਗੀ ਬੜੀ ਅੱਛੀ ਹੈ, ਜਿਹੜੇ ਛੋਟੇ ਬੱਚੇ ਆ ਇਹ ਜ਼ਿੰਦਗੀ ਬੜੀ ਅੱਛੀ ਹੈ, ਕੋਈ ਪਰਵਾਹ ਨਹੀਂ, ਸਭ ਆਪਣੇ ਆਪ ਹੋਈ ਜਾਂਦਾ।
ਗਮਲੇ ਦੇ ਥੱਲੇ ਪਿਆ ਹੋਣਾ ਗਮਲਾ, ਗਮਲੇ ਜਿਹੜਾ ਪੱਤਾ ਜਿਹੜਾ ਗਮਲਾ ਪਿਆ ਨਾ ਉਹ।
ਹਾਂ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜੀ। ਔਰ ਫਰੂਟ ਜਿਹੜਾ ਆ ਉਹ ਸਾਫ਼ ਹੋ ਰਿਹਾ ਬਾਰਿਸ਼ ਦੇ ਨਾਲ, ਜਲੇਬੀਆਂ ਵੀ ਆ। ਤੇ ਆ ਅਲਾਂਟੇ ਮਾਲ ਆਪਣੇ ਨਵੇਂ ਸ਼ਹਿਰ ਦਾ, ਸਾਡੇ ਵਰਗੇ ਦਰਮਿਆਨੇ ਪਰਿਵਾਰ ਦੇ ਬੰਦਿਆਂ ਲਈ, ਇਹਨਾਂ ਵਿਚਾਰਿਆਂ ਦੀ ਵੀ ਦਿਹਾੜੀ ਪ੍ਰੋਪਰ ਨਹੀਂ ਪਈ, ਮੀਂਹ ਆ ਗਿਆ, ਜਲਦੀ ਇਹਨਾਂ ਨੂੰ ਜਿਹੜਾ ਰੈਪ ਅਪ ਕਰਨਾ ਪੈ ਗਿਆ, ਇਹਨਾਂ ਨੂੰ ਵੀ ਬੰਦ ਕਰਨਾ ਪੈ ਗਿਆ। ਸ਼ੁਕਰੀਆ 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 ਸ਼ੁਕਰੀਆ। ਚਲੋ ਅਸੀਂ ਵੀਡੀਓ ਨੂੰ ਬੰਦ ਕਰ ਦਿੰਦੇ ਹਾਂ ਜੀ ਇੱਥੇ। ਤੇ ਇਹ ਸਾਡੇ ਵਰਗੇ ਗਰੀਬਾਂ ਦਾ ਅਲਾਂਟੇ ਮਾਲ ਦਿਖਾ ਦਿਓ ਮਾੜਾ ਜਿਹਾ, ਸਮਾਨ ਮਿਲ ਜਾਂਦਾ ਇੱਥੇ ਬੜਾ ਸਸਤਾ। ਵੱਡੇ ਵੱਡੇ ਜਿਹੜੇ ਨਵੇਂ ਬ੍ਰਾਂਡ ਖੋਲਦੇ ਉੱਥੇ ਵੀ ਜਾਂਦੇ ਹੋ, ਇੱਥੇ ਵੀ ਗੇੜਾ ਮਾਰ ਲਿਆ ਕਰੋ, ਕਿਉਂਕਿ ਕੁਆਲਿਟੀ ਲਗਭਗ ਸੇਮ ਹੀ ਹੁੰਦੀ ਹੈ, ਸ਼ੌਂਕ ਹੀ ਪੂਰਾ ਕਰਨਾ ਹੁੰਦਾ। ਜੇ ਫਿਰ ਜ਼ਿਆਦਾ ਪੈਸੇ ਖਰਚਣੇ ਆ ਫਿਰ ਤੁਹਾਨੂੰ ਪਤਾ, ਮੈਂ ਉਹਨਾਂ ਸ਼ੋਰੂਮਸ ਦੀ ਗੱਲ ਕਰ ਰਿਹਾ ਜਿਹੜੇ ਰੀਸੈਂਟਲੀ ਖੁੱਲੇ ਆ, ਮੈਂ ਕਿਉਂਕਿ ਕਿਸੇ ਦਾ ਨਾਮ ਨਹੀਂ ਲੈ ਸਕਦਾ, ਉਹਦੇ ਲਗਭਗ ਨੇੜੇ ਤੇੜੇ ਦੀ ਕੁਆਲਿਟੀ ਹੁੰਦੀ। ਪਰ ਜੇ ਤੁਸੀਂ ਜ਼ਿਆਦਾ ਸੁਪੀਰੀਅਰ ਕੁਆਲਿਟੀ ਮੰਗਦੇ ਫਿਰ ਉਸ ਹਿਸਾਬ ਨਾਲ ਉਨੇ ਪੈਸੇ ਖਰਚਣੇ ਹੀ ਪੈਣੇ। ਕਿਉਂ?
ਬਿਲਕੁਲ ਜੀ।
ਕਿਉਂਕਿ ਸਕਾਰਪੀਓ ਸਕਾਰਪੀਓ, ਡਿਫੈਂਡਰ ਡਿਫੈਂਡਰ ਆ, ਪਰ ਜਿੰਨੀ ਇਹ ਘੁੰਮਦੀ ਹੈ ਮੇਰੇ ਖਿਆਲ ਡਿਫੈਂਡਰ ਜਿੰਨਾ ਤੇਲ ਤੇ ਵੀ ਖਾ ਜਾਂਦੀ ਹੈ, ਖਰਚਾ ਤਾਂ ਉਹਦੇ ਬਰਾਬਰ ਹੀ ਆ ਜਾਂਦਾ, ਕਿਉਂਕਿ ਜਿੱਥੇ ਫੋਨ ਆਉਂਦਾ ਪਹੁੰਚਣਾ ਪੈਂਦਾ, ਜਵਾਬ ਨਹੀਂ ਦੇ ਸਕਦੇ, ਕਿਉਂਕਿ ਧੰਨ ਮਾਲਕ ਜਿਹਨੇ ਸਾਨੂੰ ਇਹ ਸੇਵਾ ਦਿੱਤੀ, ਕਿਉਂਕਿ ਜਿਹਦੀ ਕੋਈ ਨਹੀਂ ਸੁਣਦਾ ਉਹਦੀ PB32 ਵਾਲਾ ਸੁਣਦਾ, ਠੀਕ ਨਹੀਂ? ਬੰਦੇ ਨੂੰ ਆਪਣੀ ਤਕਲੀਫ ਦੱਸ ਕੇ ਤਸੱਲੀ ਹੋ ਜਾਂਦੀ ਕਿ ਯਾਰ ਮੈਂ ਕਿਸੇ ਨੂੰ ਤਕਲੀਫ ਦੱਸੀ, ਉਹਨੇ ਸੁਣੀ, ਉਹਨੇ ਆਪਣੇ ਵੱਲੋਂ ਜ਼ੋਰ ਲਾਇਆ।
50-60% ਕੰਮ ਹੋ ਜਾਂਦੇ ਆ, 40% ਦਿਲਾਸਾ। ਪਰ ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਆਉਣ ਦਿਓ। ਮੈਂ ਜਿਵੇਂ ਕਿਹਾ ਕਿ ਸਮਾਂ ਸਭ ਤੋਂ ਵੱਧ ਪ੍ਰੈਕਟੀਕਲ ਹੈ, ਸਮਾਂ ਚੱਲਦਾ ਹੀ ਰਹਿੰਦਾ। ਆਉਣ ਵਾਲਾ ਸਮਾਂ ਆਉਣ ਦਿਓ। ਮਾਲਕ ਇਸੇ ਤਰੀਕੇ ਕਿਰਪਾ ਰੱਖੇ, ਇਸੇ ਤਰੀਕੇ ਤੰਦਰੁਸਤੀ ਰੱਖੇ, ਇਸੇ ਤਰੀਕੇ ਚੜ੍ਹਦੀ ਕਲਾ ਰੱਖੇ। ਤੁਹਾਡੇ ਹਰ ਦੁੱਖ ਸੁੱਖ 'ਚ ਹਮੇਸ਼ਾ ਤੁਹਾਡੇ ਨਾਲ ਖੜਾਂਗੇ ਔਰ ਆਪਣੇ ਵੱਲੋਂ ਪੂਰੀ ਵਾਹ ਲਾਈ ਪਈ ਹੈ। ਅਸੀਂ ਵੀ, ਸਾਨੂੰ ਸਿੱਟਣ ਵਾਲਿਆਂ ਨੇ ਵੀ, ਮੈਂ ਬਹੁਤੀ ਵਾਰ ਆ ਕੇ ਕੈਮਰੇ ਅੱਗੇ ਬੋਲਦਾ ਨਹੀਂ, ਪਰ ਕਸ਼ਮਕਸ਼ ਬਹੁਤ ਚੱਲਦੀ ਰਹਿੰਦੀ ਹੈ। ਬਹੁਤ ਨੁਕਤਾਚੀਨੀ, ਬਹੁਤ ਪੈਰ ਮਿੱਧਣ ਦੀ, ਬਹੁਤ ਨੌਂਦਰਾਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੋਈ ਗੱਲ ਨਹੀਂ, ਸਾਡੇ ਨਾਲ ਮਾਲਕ ਹੈ। ਜਿਹਦੇ ਨਾਲ ਮਾਲਕ ਰਾਜੀ, ਉਹਨੂੰ ਹਵਾ ਆਉਂਦੀ ਹੈ ਤਾਜੀ, ਤੇ ਕੁਝ ਨਹੀਂ ਕਰ ਸਕਦਾ ਪਾਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।